ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਝ ਮਹੱਲਾ ਤੀਜਾ। ਆਪ ਵੰਜਾਏ ਤਾ ਸਭ ਕਿਛ ਪਾਏ, ਗੁਰ ਸਬਦੀ ਸੱਚੀ ਲਿਵ ਲਾਏ। ਆਪ ਵਣੰਜਹਿ ਸਚ ਸੰਗ੍ਰਹਿ।
ਹਾਂਜੀ, ਆਪ ਵਣੰਜੈ ਸੱਚ ਸੰਗ੍ਰਹਿ।
ਆਪ ਵਣੰਜਹਿ ਸਚ ਸੰਗ੍ਰਹਿ, ਸਚ ਵਾਪਾਰ ਕਰਾਵਣਿਆ, ਹਉ ਵਾਰੀ ਜੀਉ ਵਾਰੀ।
ਸੱਚ ਬਣਨ ਹੈ।
ਹਾਂਜੀ, ਹਾਂ, ਸੱਚ ਵਣੰਜੈ ਸੱਚ ਸੰਗ੍ਰਹਿ, ਆਪ ਨਹੀਂ ਹੈ ਇੱਥੇ ਪਦ।
ਸੱਚ ਬਣਨ ਹੈ। ਸੱਚ।
ਸੱਚ ਵਣੰਜੈ ਸੱਚ ਸੰਗ੍ਰਹਿ, ਇੱਥੇ ਘੱਗਾ ਹੈ ਨਾ, ਧਿਆਨ ਉਧਰ ਚਲੇ ਗਿਆ ਸੀ। ਸੰਗ੍ਰਹਿ ਹੋ ਜੇ ਤੇ ਗੱਗੇ ਨਾਲ, ਇੱਥੇ ਸੰਗ੍ਰਹਿ।
ਸਚ ਵਣੰਜਹਿ ਸਚ ਸੰਗ੍ਰਹਿ, ਸਚ ਵਾਪਾਰ ਕਰਾਵਣਿਆ, ਹਉ ਵਾਰੀ ਜੀਉ ਵਾਰੀ। ਹਰ ਗੁਣ ਅਨ ਦਿਨ ਗਾਵਣਿਆ, ਹਉ ਤੇਰਾ ਤੂੰ ਠਾਕੁਰ ਮੇਰਾ।
ਹਉ ਤੇਰਾ ਤੂੰ ਠਾਕੁਰ ਮੇਰਾ।
ਸ਼ਬਦ ਵਡਿਆਈ ਦੇਵਣਿਆ। ਰਹਾਉ। ਵੇਲਾ ਵਖਤ ਸਭ ਸੁਹਾਇਆ, ਜਿਤ ਸੱਚਾ ਮੇਰੇ ਮਨ ਭਾਇਆ। ਸੱਚੇ ਸੇਵਿਐ ਸੱਚ ਵਡਿਆਈ, ਗੁਰ ਕਿਰਪਾ ਤੇ ਸੱਚ ਪਾਵਣਿਆ। ਭਾਉ ਭੋਜਨ ਸਤਿਗੁਰ ਤੁਠੈ ਪਾਏ, ਅਨ ਰਸ ਚੂਕੈ ਹਰ ਰਸ ਮਨ ਵਸਾਏ।
ਇਹ ਆਨ ਰਸ ਪੋਲੇ ਹੀ ਪਦ ਉਚਾਰਨ ਕਰਨੇ ਆ, ਅੰਨ ਰਸ ਨਹੀਂ ਕਹਿਣਾ, ਅੰਨ ਨਹੀਂ ਕਹਿਣਾ। ਆਨ ਰਸ ਚੁੱਕੈ, ਇੱਥੇ ਵਿਸਰਾਮ, ਹਰ ਰਸ ਮਨ ਵਸਾਏ।
ਭਾਉ ਭੋਜਨ ਸਤਿਗੁਰ ਤੁਠੈ ਪਾਏ, ਅਨ ਰਸ ਚੂਕੈ ਹਰ ਰਸ ਮਨ ਵਸਾਏ। ਸਚ ਸੰਤੋਖ ਸਹਿਜ ਸੁਖ ਬਾਣੀ, ਪੂਰੇ ਗੁਰ ਤੇ ਪਾਵਣਿਆ। ਸਤਿਗੁਰ ਨਾ ਸੇਵਹਿ ਮੂਰਖ ਅੰਧ ਗਾਵਾਰਾ।
ਹਾਂਜੀ, ਸਤਗੁਰ ਨਾ ਸੇਵਹਿ, ਇੱਥੇ ਵਿਸਰਾਮ, ਮੂਰਖ ਅੰਧ ਗਵਾਰਾ।
ਸਤਿਗੁਰ ਨਾ ਸੇਵਹਿ ਮੂਰਖ ਅੰਧ ਗਵਾਰਾ, ਫਿਰ ਓਏ ਕਿੱਥੋਂ ਪਾਇਨ ਮੋਖ ਦੁਆਰਾ।
ਹਾਂ, ਕਿੱਥੋਂ ਨਹੀਂ ਕਹਿ ਦੇਣਾ, ਹਾਹਾ ਵੀ ਨਾਲ ਔਂਕੜ ਹੈ। ਫਿਰ ਉਹ ਇਹ ਕਿੱਥੋਂ ਪਾਇਨ ਮੋਖ ਦੁਆਰਾ।
ਫਿਰ ਓਏ ਕਿੱਥੋਂ ਪਾਇਨ ਮੋਖ ਦੁਆਰਾ।
ਚਾਲ ਅਨੁਸਾਰ ਇਸ ਤਰ੍ਹਾਂ ਵੀ ਲੱਗ ਜਾਏਗਾ, ਫਿਰ ਉਹ ਇਹ ਕਿੱਥੋਂ ਪਾਇਨ ਮੋਖ ਦੁਆਰਾ। ਵੈਸੇ ਪਾਇਨ ਤੇ ਠੀਕ ਹੈ, ਫਿਰ ਉਹ ਇਹ ਕਿੱਥੋਂ ਪਾਇਨ ਮੋਖ ਦੁਆਰਾ।
ਮਰ ਮਰ ਜੰਮੈ ਫਿਰ ਫਿਰ ਆਵਹਿ, ਜਮ ਦਰ ਚੋਟਾ ਖਾਵਣਿਆ। ਸਬਦੇ ਸਾਧ ਜਾਣਹਿ ਤਾ ਆਪ ਪਛਾਣਹਿ।
ਇਹ ਜਾਮਦਾਰ ਚੋਟਾ ਹੀ ਬੋਲਣਾ ਹੈ, ਇਸ ਕਰਕੇ ਢੱਡੇ ਨਾਲ ਨਹੀਂ ਉਚਾਰਨ ਕਰ ਦੇਣਾ ਹੈ, ਝੱਜੇ ਨਾਲ, ਝੱਜੇ ਨਾਲ ਚੱਚਾ ਹੀ ਉਚਾਰਨ ਕਰਨਾ ਹੈ। ਮਰ ਮਰ ਜੰਮਹਿ ਫਿਰ ਫਿਰ ਆਵਹਿ, ਜਮਦਰ ਚੋਟਾ ਖਾਵਣਿਆ।
ਸਬਦੈ ਸਾਧ ਜਾਣਹਿ ਤਾ ਆਪ ਪਛਾਣਹਿ, ਨਿਰਮਲ ਬਾਣੀ ਸ਼ਬਦ ਵਖਾਣਹਿ। ਸੱਚੇ ਸੇਵ ਸਦਾ ਸੁਖ ਪਾਇਨ, ਨੌ ਨਿਧ ਨਾਮ ਮਨ ਵਸਾਵਣਿਆ। ਸੋ ਥਾਨ ਸੁਹਾਇਆ ਜੋ ਹਰ ਮਨ ਭਾਇਆ, ਸਤ ਸੰਗਤ ਬਹਿ ਹਰ ਗੁਣ ਗਾਇਆ। ਅਨ ਦਿਨ ਹਰ ਸਾਲਾਹ ਸਾਚਾ।
ਸਾਲਾਹ ਇਸ ਤਰ੍ਹਾਂ ਉਚਾਰਨ ਕਰਨਾ। ਅਨ ਦਿਨ ਹਰ ਸਾਲਾਹ ਸਾਚਾ।
ਅਨ ਦਿਨ ਹਰ ਸਾਲਾਹ ਹੈ ਸਾਚਾ, ਨਿਰਮਲ ਨਾਦ ਵਜਾਵਣਿਆ। ਮਨ ਮੁਖ ਖੋਟੀ ਰਾਸ ਖੋਟਾ ਪਾਸਾਰਾ।
ਹਾਂਜੀ, ਮਨਮੁਖ ਖੋਟੀ ਰਾਸ ਖੋਟਾ ਪਾਸਾਰਾ।
ਕੂੜ ਕਮਾਵਨ ਦੁਖ ਲਾਗੈ ਭਾਰਾ, ਭਰਮੇ ਭੂਲੇ ਫਿਰਨ ਦਿਨ ਰਾਤੀ। ਮਰ ਜਨਮੈ ਹੈ ਜਨਮ ਗਵਾਵਣਿਆ, ਸੱਚਾ ਸਾਹਿਬ ਮੈਂ ਆਤ ਪਿਆਰਾ।
ਹਾਂ, ਮੈਂ ਅਤ ਪਿਆਰਾ।
ਪੂਰੇ ਗੁਰ ਕੈ ਸ਼ਬਦ ਆਧਾਰਾ, ਨਾਨਕ ਨਾਮ ਮਿਲੈ ਵਡਿਆਈ। ਦੁਖ ਸੁਖ ਸਮ ਕਰ ਜਾਣਨਿਆ।
ਮਾਝ ਮਹੱਲਾ ਤੀਜਾ।
ਜਾਣਨ।
ਤੇਰੀਆ ਖਾਣੀ ਤੇਰੀਆ ਬਾਣੀ, ਬਿਨ ਨਾਵੈ ਸਭ ਭਰਮ ਭੁਲਾਣੀ। ਗੁਰ ਸੇਵਾ ਤੇ ਹਰ ਨਾਮ ਪਾਇਆ, ਬਿਨ ਸਤਿਗੁਰ ਕੋਇ ਨਾ ਪਾਵਣਿਆ। ਹਉ ਵਾਰੀ ਜੀਉ ਵਾਰੀ, ਹਰ ਸੇਤੀ ਚਿਤ ਲਾਵਣਿਆ। ਹਰ ਸੱਚਾ ਗੁਰ ਭਗਤੀ ਪਾਈਐ, ਸਹਜੇ ਮਨ ਵਸਾਵਣਿਆ। ਰਹਾਉ। ਸਤਿਗੁਰ ਸੇਵੇ ਤਾ ਸਭ ਕਿਛ ਪਾਏ, ਜੇਹੀ ਮਨਸਾ ਕਰ ਲਾਗੈ ਤੇਹਾ ਫਲ ਪਾਏ। ਸਤਿਗੁਰ ਦਾਤਾ ਸਭਨਾ ਵਥੂ ਕਾ, ਪੂਰਾ ਭਾਗ ਮਿਲਾਵਣਿਆ।
ਇਹ ਵਥੂ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ। ਸਤਿਗੁਰ ਦਾਤਾ ਸਭਨਾ ਵਥੂ ਕਾ, ਪੂਰਾ ਭਾਗ ਮਿਲਾਵਣਿਆ।
ਇਹੋ ਮਨ ਮੈਲਾ ਇਕ ਨ ਧਿਆਏ,
ਇਹੋ ਮਨ ਮੈਲਾ ਇੱਕ ਨਾ ਧਿਆਏ, ਇੱਕ ਤੇ ਯਮਕ ਲੱਗੇਗੀ।
ਅੰਤਰ ਮੈਲ ਲਾਗੀ ਬਹੁ ਦੂਜੈ ਭਾਏ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਅੰਤਰ ਮੈਲ ਲਾਗੀ ਬਹੁ, ਇੱਥੇ ਵਿਸਰਾਮ ਲਾਉਣਾ, ਦੂਜੈ ਭਾਈ।
ਤਟ ਤੀਰਥ ਦਿਸੰਤਰ ਭਵੈ ਅਹੰਕਾਰੀ, ਹੋਰ ਵਧੇਰੈ ਹਉਮੈ ਮਲ ਲਾਵਣਿਆ। ਸਤਿਗੁਰ ਸੇਵੇ ਤਾ ਮਲ ਜਾਏ, ਜੀਵਤ ਮਰੈ ਹਰ ਸਿਉ ਚਿਤ ਲਾਏ।
ਹਰ ਨਿਰਮਲ ਸੱਚ ਮੈਲ ਨ ਲਾਗੈ।
ਹਰ ਨਿਰਮਲ ਸੱਚ, ਇੱਥੇ ਠਮਕ ਲੱਗੇਗੀ। ਹਰ ਨਿਰਮਲ ਸੱਚ ਮੈਲ ਨਾ ਲਾਗੈ।
ਹਰ ਨਿਰਮਲ ਸੱਚ ਮੈਲ ਨ ਲਾਗੈ, ਸੱਚ ਲਾਗੈ ਮੈਲ ਗਵਾਵਣਿਆ। ਬਾਝ ਗੁਰੂ ਹੈ ਅੰਧ ਗੁਬਾਰਾ।
ਹਾਂ, ਬਾਝ ਗੁਰੂ ਹੈ ਅੰਧ ਗੁਬਾਰਾ।
ਅਗਿਆਨੀ ਅੰਧਾ ਅੰਧ ਅੰਧਾਰਾ। ਬਿਸ਼ਟਾ ਕੇ
ਇਹ ਜਿੰਨੇ ਪਦ ਹਨ ਤਿੰਨੇ ਅੰਧਾ, ਅੰਧ, ਅੰਧਾਰਾ ਟਿੱਪੀ ਲੱਗੀ ਹੋਈ ਹੈ, ਕਸ ਕੇ ਉਚਾਰਨ ਕਰਨੇ ਹਨ। ਅਗਿਆਨੀ ਅੰਧਾ, ਅੰਧ, ਅੰਧਾਰਾ।
ਬਿਸ਼ਟਾ ਕੇ ਕੀੜੇ ਬਿਸ਼ਟਾ ਕਮਾਵਹਿ, ਫਿਰ ਬਿਸ਼ਟਾ ਮਾਹਿ ਪਚਾਵਣਿਆ।
ਇਹ ਬਿਸ਼ਟਾ ਜਿੰਨੇ ਵੀ ਪਦ ਆਏ ਨੇ ਨਾ ਤਿੰਨੇ, ਇਹ ਸ਼ਸ਼ਾ ਨਹੀਂ ਲਾ ਦੇਣਾ। ਬਿਸਟਾ ਕੇ ਕੀੜੇ ਬਿਸਟਾ ਕਮਾਵਹਿ, ਫਿਰ ਬਿਸਟਾ ਮਾਹਿ ਪਚਾਵਣਿਆ।
ਮੁਕਤੇ ਸੇਵੇ ਮੁਕਤਾ ਹੋਵੈ, ਹਉਮੈ ਮਮਤਾ ਸਭ ਦੇ ਖੋਵੈ। ਅਨ ਦਿਨ ਹਰ ਜੀਉ ਸੱਚਾ ਸੇਵੀ, ਪੂਰਾ ਭਾਗ ਗੁਰ ਪਾਵਣਿਆ। ਆਪੇ ਬਖਸੇ ਮੇਲ ਮਿਲਾਏ, ਪੂਰੇ ਗੁਰ ਤੇ ਨਾਮ ਨਿਤ ਪਾਏ। ਸੱਚਾ ਨਾਮ ਸਦਾ ਮਨ ਸੱਚਾ, ਸੱਚ ਸੇਵੇ ਦੁਖ ਗਵਾਵਣਿਆ। ਸਦਾ ਹਜੂਰ ਦੂਰ ਨਾ ਜਾਣਹੁ, ਗੁਰ ਸਬਦੀ ਹਰ ਅੰਤਰ ਪਛਾਣਹੁ। ਨਾਨਕ ਨਾਮ ਮਿਲੈ ਵਡਿਆਈ, ਪੂਰੇ ਗੁਰ ਤੇ ਪਾਵਣਿਆ।
ਮਾਝ ਮਹੱਲਾ ਤੀਜਾ। ਐਥੈ ਸਾਚੇ ਸੋ ਆਗੈ ਸਾਚੇ, ਮਨ ਸੱਚਾ ਸੱਚੈ ਸ਼ਬਦ ਰਾਚੇ।
ਮਨ ਸੱਚਾ ਸੱਚਾ ਸ਼ਬਦ ਰਾਚੀ।
ਸੱਚਾ ਸੇਵਹਿ ਸੱਚ ਕਮਾਵਹਿ, ਸੱਚੋ ਸੱਚ ਕਮਾਵਣਿਆ। ਹਉ ਵਾਰੀ ਜੀਉ ਵਾਰੀ, ਸੱਚਾ ਨਾਮ ਮਨ ਵਸਾਵਣਿਆ। ਸੱਚੇ ਸੇਵਹਿ ਸੱਚ ਸਮਾਵਹਿ, ਸੱਚੇ ਕੇ ਗੁਣ ਗਾਵਣਿਆ। ਰਹਾਉ। ਪੰਡਿਤ ਪੜਹਿ ਸਾਧ ਨ ਪਾਵਹਿ।
ਪੜ੍ਹ ਹੈ, ਇਹ ਭਾਰਾ ਹੀ ਉਚਾਰਨ ਕਰਨਾ। ਪੰਡਿਤ ਪੜ੍ਹੈ ਸਾਧ ਨਾ ਪਾਵਹਿ।
ਦੂਜੈ ਭਾਏ ਮਾਇਆ ਮਨ ਪ੍ਰਭਾਵਹਿ, ਮਾਇਆ ਮੋਹ ਸਭ ਸੁਧ ਗਵਾਈ। ਕਰ ਅਵਗਣ ਪਛੋਤਾਵਣਿਆ। ਸਤਿਗੁਰ ਮਿਲੈ ਤਾ ਤਤ ਪਾਏ, ਹਰ ਕਾ ਨਾਮ ਮਨ ਵਸਾਏ। ਸ਼ਬਦ ਮਰੈ ਮਨ ਮਾਰੇ ਆਪਣਾ, ਮੁਕਤੀ ਕਾ ਦਰ ਪਾਵਣਿਆ। ਕਿਲ ਵਿਖ ਕਾਟੈ ਕ੍ਰੋਧ ਨਿਵਾਰੇ, ਗੁਰ ਕਾ ਸ਼ਬਦ ਰਖੈ ਉਰ ਧਾਰੇ।
ਸਚ ਰਤੇ ਸਦਾ ਵੈਰਾਗੀ ਹਉਮੈ ਮਾਰ ਮਿਲਾਵਣਿਆ। ਅੰਤਰ ਰਤਨ ਮਿਲੈ ਮਿਲਾਇਆ ਤ੍ਰਿਵਿਦ ਮਨਸਾ ਤ੍ਰਿਵਿਦ ਮਾਇਆ। ਪੜ ਪੜ ਪੰਡਿਤ ਮੋਨੀ ਥੱਕੇ ਚੌਥੈ ਪਦ ਕੀ ਸਾਰ ਨ ਪਾਵਣਿਆ।
ਪੜ ਪੜ ਪੰਡਿਤ ਮੋਨੀ ਥੱਕੇ, ਇੱਥੇ ਵਿਸਰਾਮ। ਚੌਥੇ ਪਦ ਕੀ ਸਾਰ ਨਾ ਪਾਵਣਿਆ।
ਆਪੇ ਰੰਗੇ ਰੰਗ ਚੜਾਏ ਸੇ ਜਨ ਰਾਤੇ ਗੁਰ ਸ਼ਬਦ ਰੰਗਾਏ। ਹਰ ਰੰਗ ਚੜਿਆ ਆਤ ਅਪਾਰਾ ਹਰ ਰਸ ਹਰ ਰਸ ਰਸ ਗੁਣ ਗਾਵਣਿਆ। ਗੁਰਮੁਖ ਰਿੱਧ ਸਿੱਧ ਸਚ ਸੰਜਮ ਸੋਈ ਗੁਰਮੁਖ ਗਿਆਨ ਨਾਮ ਮੁਕਤ ਹੋਈ।
ਠੀਕ ਹੈ।
ਗੁਰਮੁਖ ਕਾਰ ਸੱਚ ਕਮਾਵਹਿ ਸੱਚੇ ਸੱਚ ਸਮਾਵਣਿਆ। ਗੁਰਮੁਖ ਥਾਪੇ ਥਾਪ ਉਥਾਪੇ ਗੁਰਮੁਖ ਜਾਤ ਪਾਤ ਸਭ ਆਪੇ।
ਗੁਰਮੁਖ ਜਾਤ ਪਤ ਸਭ ਆਪੇ, ਗੁਰਮੁਖ ਤੇ ਵਿਸਰਾਮ।
ਗੁਰਮੁਖ ਜਾਤ ਪਤ ਸਭ ਆਪੇ। ਨਾਨਕ ਗੁਰਮੁਖ ਨਾਮ ਧਿਆਏ ਨਾਮੇ ਨਾਮ ਸਮਾਵਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।